ਦੇ ਪਿੰਡ ਭੋਤਨਾ ਵਿਖੇ ਉਸ ਸਮੇਂ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਦ ਪਿੰਡ ਦੇ ਵਿੱਚ ਲੱਗੀ ਪੱਚੀ ਹਜ਼ਾਰ ਲੀਟਰ ਪਾਣੀ ਵਾਲੀ ਟੈਂਕੀ ਦੇ ਵਿੱਚ ਕਿਸੇ ਅਣਜਾਣ ਵਿਅਕਤੀ ਵੱਲੋਂ ਕੋਈ ਜ਼ਹਿਰੀਲੀ ਚੀਜ਼ ਮਿਲਾਉਣ ਦੀ ਕੋਸ਼ਿਸ਼ ਨਾਕਾਮ ਹੋ ਗਈ। ਇਸ ਮਾਮਲੇ ਸੰਬੰਧੀ ਪਿੰਡ ਭੋਤਨਾ ਦੇ ਵਾਟਰ ਵਰਕਸ ਪਾਣੀ ਦੀ ਟੈਂਕੀ ਤੇ ਡਿਊਟੀ ਕਰ ਰਹੇ ਮੁਲਾਜ਼ਮ ਜਸਵੀਰ ਸਿੰਘ ਅਤੇ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਪਿੰਡ ਦੀ ਪੀਣ ਵਾਲੀ ਟੈਂਕੀ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾਉਣ ਦੀ ਸ਼ੰਕਾ ਹੋਈ ਸੀ, ਜਿਸ ਤੋਂ ਬਾਅਦ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਪਿੰਡ ਦੇ ਕਿਸੇ ਵੀ ਵਿਅਕਤੀ ਨੂੰ ਪਾਣੀ ਨਾ ਪੀਣ ਦੀ ਅਨਾਊਂਸਮੈਂਟ ਕਰਵਾਈ ਗਈ, ਜਿਸ ਤੋਂ ਬਾਅਦ ਵਾਟਰ ਵਰਕਸ ਪਾਣੀ ਵਾਲੀ ਪੱਚੀ ਹਜ਼ਾਰ ਲੀਟਰ ਵਾਲੀ ਟੈਂਕੀ ਨੂੰ ਖਾਲੀ ਕਰ ਦਿੱਤਾ ਗਿਆ ਤਾਂ ਜੋ ਕੋਈ ਵੀ ਵਿਅਕਤੀ ਪਾਣੀ ਨਾ ਪੀ ਸਕੇ। ਵਾਟਰ ਸਪਲਾਈ ਵਿਭਾਗ ਦੇ ਵਿੱਚ ਪਿੰਡ ਭੋਤਨਾ ਦੇ ਰਹਿਣ ਵਾਲੇ ਡਿਊਟੀ ਤੇ ਤੈਨਾਤ ਕਰਮਚਾਰੀ ਜਸਵੀਰ ਸਿੰਘ ਨੇ ਇਸ ਘਟਨਾ ਨੂੰ ਆਪਣੀ ਸੂਝ-ਬੂਝ ਦੇ ਨਾਲ ਮੌਕੇ ਤੇ ਹੀ ਸੁਲਝਾ ਕੇ ਪਿੰਡ ਦੇ ਪੰਤਾਲੀ ਸੌ ਦੇ ਕਰੀਬ ਲੋਕਾਂ ਦੀ ਜਾਨ ਬਚਾ ਲਈ ਹੈ। ਸੋ ਪਿੰਡ ਵਾਸੀਆਂ ਨੇ ਕੱਚੇ ਕਰਮਚਾਰੀ ਨੂੰ ਸਰਕਾਰ ਦੇ ਵੱਲੋਂ ਪੱਕਾ ਕਰਨ ਦੀ ਵੀ ਬੇਨਤੀ ਕੀਤੀ ਹੈ। ਪੰਦਰਾਂ ਅਗਸਤ ਨੂੰ ਵੀ ਪੰਜਾਬ ਸਰਕਾਰ ਦੇ ਵੱਲੋਂ ਸਨਮਾਨਿਤ ਕਰਨ ਦੇ ਲਈ ਮੰਗ ਕੀਤੀ ਗਈ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜਵੀਰ ਸਿੰਘ, ਪਿੰਡ ਭੋਤਨਾ ਦਾ ਵਸਨੀਕ ਹਾਂ ਜੀ। ਮੈਂ ਅੱਜ ਸਾਡੇ ਪਿੰਡ ਭੋਤਨਾ ਦੇ ਵਿੱਚ ਵਾਟਰ ਵਰਕਸ ਜੋ ਟੈਂਕੀ ਹੁੰਦੀ ਹੈ ਪਿੰਡ ਦੀ, ਉਸ ਵਿੱਚ ਰਾਤ ਨੂੰ ਅਣਪਛਾਤਾ ਬੰਦਾ ਕੋਈ ਪਾਣੀ ਦੇ ਵਿੱਚ ਰ- ਮਿਲਾਉਣ ਆਇਆ ਸੀ, ਜਿਸ ਨਾਲ ਸਾਰੇ ਪਿੰਡ ਦੀ ਕੋਈ ਕੈਮੀਕਲ ਜਾਂ ਕੋਈ ਜ਼ਹਿਰ ਮਿਲਾਉਣ ਆਇਆ ਸੀ, ਜਿਸ ਨਾਲ ਸਾਰੇ ਪਿੰਡ ਨੂੰ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਉਂਦਾ ਸੀ।
ਕੀ ਮਿਲਾਉਣ ਆਇਆ ਸੀ?
ਅਤੇ ਸਾਡੇ ਜਸਵੀਰ ਸਿੰਘ ਬਹੁਤ ਹੀ ਸਤਿਕਾਰਯੋਗ, ਜੋ ਅੱਠ ਸਾਲਾਂ ਤੋਂ ਇੱਥੇ ਡਿਊਟੀ ਕਰ ਰਹੇ ਆ, ਉਹਨਾਂ ਨੇ ਸਾਰੇ ਪਿੰਡ ਦੀ ਜਾਨ ਬਚਾਈ ਅਤੇ ਪਤਾ ਆਏ ਅਤੇ ਮੌਕੇ ਤੇ ਪੁੱਜੇ, ਸਾਰੇ ਪਿੰਡ ਦੀ ਜਾਨ ਬਚਾਈ ਅਤੇ ਸਾਡਾ ਉਧਰ ਟੈਂਕੀ ਦਾ ਜੋ ਕਿ ਸਾਰਾ ਕੁਝ ਭੰਨ ਤੋੜ ਕੀਤੀ ਗਈ ਹੈ ਅਤੇ ਇਸ ਵਿੱਚ ਮਿਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅ- ਸਾਡੀ ਸਾਰੇ ਪਿੰਡ ਦੀ ਜਾਨ ਜਸਵੀਰ ਸਿੰਘ ਜੀ ਨੇ ਬਚਾਈ ਅਤੇ ਸਾਰੀ ਟੈਂਕੀ ਸਾਡੇ ਪਿੰਡ ਦੀ ਨੂੰ ਦੁਬਾਰਾ ਧੋਤਾ ਗਿਆ, ਸਾਫ਼ ਕੀਤਾ ਗਿਆ ਅਤੇ ਸਾਡੇ ਪਿੰਡ ਦੀ ਪੰਤਾਲੀ ਸੌ ਵੋਟ ਹੈ, ਜਿਸ ਨੂੰ ਇੱਕ ਵੀ ਕੋਈ ਵੀ ਹਾਦਸਾ ਪਿੰਡ ਵਿੱਚ ਨਹੀਂ ਵਾਪਰਿਆ।
ਅਸੀਂ ਤਾਂ ਮੁੰਡੇ ਵਧੀਆ ਜਾਨ ਬਚਾ ਦੀ ਪਿੰਡ ਦੀ, ਜਾਨਵਰਾਂ ਦੀ, ਪਸ਼ੂਆਂ ਦੀ। ਕੋਈ ਇੱਥੇ ਜ਼ਹਿਰੀਲੀ ਚੀਜ਼ ਪਾਉਣ ਆਇਆ ਸੀ।
ਕਿਸ ਚੀਜ਼?
ਆਹ ਆਪਣੇ ਪਾਈਪ 'ਚ। ਬਹੁਤ ਵਧੀਆ, ਧੰਨਵਾਦ ਆ ਜਿਹੜੇ ਜਾਨ ਹੈਗੀ ਹੈ ਜੀ।
ਸਿੰਘ ਹੈ ਜੀ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਬਾਪ ਦਾ ਨਾਮ ਸਰਦਾਰ ਕਰਨੈਲ ਸਿੰਘ ਫੌਜੀ ਹੈ ਜੀ। ਕੰਮ ਸਰ ਮੈਂ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਵਿੱਚ ਨੌਕਰੀ ਕਰਦਾ ਜੀ ਤਕਰੀਬਨ ਪਿਛਲੇ ਅੱਠ ਸਾਲਾਂ ਤੋਂ।
ਕੀ ਪ੍ਰੋਬਲਮ?
ਮਾਮਲਾ ਤਾਂ ਸਰ ਬੇਵਿਆ ਧਿਆਨ 'ਚ ਹੀ ਗੱਲ ਹੋਈ ਪਈ ਹੈ ਜੀ। ਸਾਡੇ ਹਿਸਾਬ ਨਾਲ ਤਾਂ ਜਿੱਥੋਂ ਤੱਕ ਸਾਡਾ ਦਿਲ ਤੇ ਦਿਮਾਗ ਇੱਕੋ ਹੀ ਗੱਲ ਸੋਚਦਾ ਵੀ ਇਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਹੀ ਪਾਉਣ ਆਇਆ ਜੀ ਬੰਦਾ, ਕਿਉਂਕਿ ਜੇ ਚੋਰੀ ਕਰਨੀ ਹੁੰਦੀ ਉਧਰ ਮੋਟਰ ਦੇ ਵਿੱਚ ਕੇਬਲਾਂ ਦੇਖੋ, ਕੇਬਲਾਂ ਵੀ ਬਾਹਰ ਪਈਆਂ ਨੇ, ਉਧਰ ਸਾਡੇ ਕੋਲੇ ਪੱਖੇ ਆ ਜੀ, ਪੱਖੇ ਵੀ ਬਾਹਰ ਪਏ ਆ। ਕੋਈ ਇਹ ਇਹ ਤਾਂ ਸਾਨੂੰ ਲੱਗ ਨਹੀਂ ਰਿਹਾ ਵੀ ਕੋਈ ਚੋਰੀ ਵਾਲਾ ਮਸਲਾ ਸੀਗਾ। ਇਹਦੇ ਵਿੱਚ ਤਾਂ ਕੋਈ ਜ਼ਹਿਰੀਲੀ ਚੀਜ਼ ਹੀ ਪਾਉਣ ਆਇਆ ਸੀਗਾ ਵੀ ਬੰਦਾ ਆਪਦੇ ਮਤਲਬ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਬੰਦਾ। ਅਸੀਂ ਸਵੇਰੇ ਆ ਕੇ ਸਭ ਤੋਂ ਪਹਿਲਾਂ ਤਾਂ ਜੀ ਆ ਕੇ ਮੈਂ ਮੋਟਰਾਂ ਚੈੱਕ ਕਰੀਆਂ, ਮੈਨੂੰ ਸ਼ੱਕ ਪੈ ਗਿਆ ਹੁਣ ਸਾਰੇ ਵੀ ਬੰਦਾ ਕੋਈ ਰਾਤ ਛੇੜਛਾੜ ਕਰਕੇ ਗਿਆ ਸਾਡੀਆਂ ਮੋਟਰਾਂ ਨਾਲ। ਹੁਣ ਸਰ ਸਭ ਤੋਂ ਪਹਿਲਾਂ ਜਿੰਨਾ ਸਾਡਾ ਪਾਣੀ ਭਰਿਆ ਹੋਇਆ ਸੀਗਾ ਉਹਨੂੰ ਬਾਹਰ ਕੱਢਿਆ ਜੀ ਟੈਂਕੀ ਦੇ ਵਿੱਚੋਂ, ਟੈਂਕੀਆਂ ਸਾਫ਼ ਕਰਤੀ ਬਿਲਕੁਲ। ਤਕਰੀਬਨ ਪੱਚੀ ਹਜ਼ਾਰ ਲੀਟਰ ਦੀ ਟੈਂਕੀ ਹੈ ਜੀ।
ਉਦੋਂ ਬਾਅਦ ਕੀ ਹੈ, ਪਿੰਡ ਦੇ ਵਿੱਚ ਅਨਾਊਂਸਮੈਂਟ ਕਰਵਾਈ ਆ। ਅਨਾਊਂਸਮੈਂਟ ਕਰਵਾ ਕੇ ਜੀ ਬੰਦੇ ਇਕੱਠੇ ਕਰੇ ਆ। ਬੰਦੇ ਇਕੱਠੇ ਕਰਕੇ ਸਰਪੰਚ ਸਾਹਿਬ ਕੋਲੇ ਗਿਆ। ਸਰਪੰਚ ਸਾਹਿਬ ਕਿਸੇ ਆਪਦੇ ਘਰੇਲੂ ਮਸਲੇ ਦੇ ਵਿੱਚ ਗਏ ਹੋਏ ਸੀਗੇ। ਉਦੋਂ ਬਾਅਦ ਇੱਥੇ ਹੋਰ ਆਪਣੇ ਉਹ ਇੱਥੇ ਐਸਐਚਓ ਸਾਹਿਬ ਵੀ ਆ ਕੇ ਗਏ ਜੀ, ਉਹਨਾਂ ਦੇ ਧਿਆਨ 'ਚ ਵੀ ਲਿਆਦਾ ਇਹ ਮਸਲਾ ਤੇ ਹੁਣ ਇਹ ਮਸਲੇ ਦੀ ਜਾਂਚ ਪੜਤਾਲ ਚੱਲ ਰਹੀ ਹੈ ਜੀ ਹੁਣ ਅੱਗੇ।
ਚ ਆਇਆ ਹੈਗਾ ਵੀ ਐਂ ਕਰਕੇ ਇੱਥੇ ਅ, ਜਿਹੜਾ ਭੋਤਨਾ ਪਿੰਡ ਆ, ਇੱਥੇ ਅ, ਕਿਸੇ ਨੇ ਪਾਣੀ ਵਾਲੀ ਟੈਂਕੀ ਦੇ ਅ, ਨੀਚੇ ਤੋਂ ਪਾਈਪ ਤੋੜ ਕੇ ਉਹਦੇ ਚ ਕੁਝ ਜ਼ਹਿਰੀਲੀ ਚੀਜ਼ ਪਾਉਣ ਦੀ ਕੋਸ਼ਿਸ਼ ਕੀਤੀ। ਪਰ ਅਸੀਂ ਮੌਕੇ ਤੇ ਜਾ ਕੇ, ਮੈਂ ਮੌਕੇ ਤੇ ਖੁਦ ਆਇਆ, ਹੁਣ ਆ ਕੇ ਪੜਤਾਲ ਕੀਤੀ ਹੈ ਵੀ ਇਹ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਜਾਪਦਾ ਹੈਗਾ, ਵੀ ਇਹਦੇ ਵਿੱਚ ਕੋਈ ਪਰ ਇਹ ਜ਼ਹਿਰ ਵਾਲਾ ਕੋਈ ਇਹੋ ਜਿਹਾ ਮਸਲਾ ਸਾਹਮਣੇ ਨਹੀਂ ਆਇਆ। ਵੈਸੇ ਕਿਸੇ ਦੀ ਸ਼ਰਾਰਤ ਕੀਤੀ ਵੀ ਜਾਪਦੀ ਹੈ ਜਾਂ ਹੋ ਸਕਦਾ ਬੱਚੇ ਦੀ ਕਿਸੇ ਦੀ ਹੋਵੇ, ਤੇ ਬਾਕੀ ਫਿਰ ਵੀ ਅਸੀਂ ਇਹ ਤੇ ਪੜਤਾਲ ਕਰਦੇ ਹਾਂ, ਜੋ ਤੱਥ ਸਾਹਮਣੇ ਆਉਣਗੇ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਲਾਂਗੇ।
ਕੋਈ ਕੈਮਰੇ ਵਗੈਰਾ?
ਕੈਮਰੇ ਆਸ-ਪਾਸ ਗੁਰੂ ਘਰ ਹੈਗੇ ਨੇ, ਉੱਥੇ ਦੇਖਦੇ ਆ, ਤੇ ਇੱਧਰ ਸਾਈਡ ਤੇ ਘਰ ਹੈਗੇ, ਉੱਥੇ ਵੀ ਕੈਮਰੇ ਲੱਗੇ ਹੋਏ।